ਹਾਂਜੀ ਸੰਗਤ ਜੀ, ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਉਲੀ ਦੀ ਚੱਠ ਸਮੇਂ ਜਾਤੀ ਭੇਦ ਮਿਟਾ ਕੇ ਚੌਹਾਂ ਵਰਨਾਂ ਖੱਤਰੀ, ਬ੍ਰਾਹਮਣ, ਸ਼ੂਦਰ ਤੇ ਵੈਸ਼ ਨੂੰ ਇੱਕ ਪੰਗਤ ਵਿੱਚ ਬਿਠਾਲ ਕੇ ਭੋਜਨ ਵਰਤਾਇਆ, ਤਾਂ ਇਸ ਗੱਲ ਦੀ ਚਰਚਾ ਘਰ ਘਰ ਤੇ ਪਿੰਡ ਪਿੰਡ ਹੋਣ ਲੱਗ ਪਈ ਕਿ ਗੁਰੂ ਜੀ ਨੇ ਪੁਰਾਤਨ ਮਰਿਆਦਾ ਤੋੜ ਕੇ ਵਰਨ ਦਾ ਮਾਰਗ ਅਪਣਾ ਲਿਆ ਹੈ, ਸ਼ੰਕਰ ਵਰਨ ਦਾ। ਇਹਨਾਂ ਨੂੰ ਜੇ ਹੁਣ ਇਸ ਨਿਸ਼ੇਧ ਕੰਮ ਤੋਂ ਨਾ ਰੋਕਿਆ ਗਿਆ ਤਾਂ ਖੱਤਰੀ ਧਰਮ ਮਿਟ ਜਾਵੇਗਾ ਅਤੇ ਬ੍ਰਾਹਮਣਾਂ ਨੂੰ ਮੰਨਣ ਵਾਲਾ ਕੋਈ ਵੀ ਨਹੀਂ ਰਹੇਗਾ। ਪਿੱਤਰ ਅਤੇ ਦੇਵ ਪੂਜਾ ਵੀ ਛੁੱਟ ਜਾਵੇਗੀ। ਇਸ ਤਰ੍ਹਾਂ ਇਹਨਾਂ ਨੇ ਸਲਾਹ ਕਰਕੇ ਪਾਤਸ਼ਾਹ ਅਕਬਰ ਪਾਸ ਫਰਿਆਦ ਕਰਨ ਵਾਸਤੇ ਆਪਣੇ ਕੁਝ ਮੁਖੀਆਂ ਨੂੰ ਲਾਹੌਰ ਭੇਜਿਆ। ਅਕਬਰ ਉਹਨਾਂ ਦਿਨਾਂ ਵਿੱਚ ਦਿੱਲੀ ਤੋਂ ਲਾਹੌਰ ਆਇਆ ਹੋਇਆ ਸੀ। ਇਹਨਾਂ ਨੇ ਪਾਤਸ਼ਾਹ ਦੇ ਦਰਬਾਰ ਹਾਜ਼ਰ ਹੋ ਕੇ ਉਸ ਨੂੰ ਆਪਣੀ ਸਾਰੀ ਗੱਲ ਦੱਸੀ ਤੇ ਬੇਨਤੀ ਕੀਤੀ ਕਿ ਗੁਰੂ ਜੀ ਨੂੰ ਸ਼ੀਘਰ ਹੀ ਸ਼ਾਹੀ ਫਰਮਾਨ ਭੇਜ ਕੇ ਇਹਨਾਂ ਬੇਮਰਿਆਦਾ ਕਾਰਵਾਈਆਂ ਕਰਨ ਤੋਂ ਰੋਕਿਆ ਜਾਵੇ। ਜਿਸ ਕਰਕੇ ਗੁਰੂ ਜੀ ਤੋਂ ਇਹਨਾਂ ਗੱਲਾਂ ਦਾ ਨਿਰਣਾ ਕਰਨ ਵਾਸਤੇ ਅਕਬਰ ਨੇ ਗੁਰੂ ਜੀ ਨੂੰ ਲਾਹੌਰ ਸੱਦ ਭੇਜਿਆ। ਅਕਬਰ ਪਾਤਸ਼ਾਹ ਦਾ ਸੱਦਾ ਪੱਤਰ ਪੜ੍ਹ ਕੇ ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਜੀ ਆਦਿ ਸਿਆਣੇ ਸਿੱਖਾਂ ਨਾਲ ਸਲਾਹ ਕਰਕੇ ਸ਼੍ਰੀ ਰਾਮਦਾਸ ਜੀ ਨੂੰ ਲਾਹੌਰ ਜਾਣ ਵਾਸਤੇ ਆਗਿਆ ਕੀਤੀ। ਜਦ ਸ਼੍ਰੀ ਰਾਮਦਾਸ ਜੀ ਨੇ ਕਿਹਾ, ਮਹਾਰਾਜ, ਮੈਂ ਕੋਈ ਸ਼ਾਸਤਰ ਆਦਿਕ ਗ੍ਰੰਥ ਨਹੀਂ ਪੜ੍ਹਿਆ, ਸ਼ਿਕਾਇਤੀਆਂ ਦੇ ਪ੍ਰਸ਼ਨਾਂ ਦਾ ਉੱਤਰ ਕਿਸ ਤਰ੍ਹਾਂ ਦੇਵਾਂਗਾ? ਤਾਂ ਗੁਰੂ ਜੀ ਨੇ ਕਿਹਾ, ਜਦੋਂ ਵੀ ਕੋਈ ਪ੍ਰਸ਼ਨ ਕਰੇ ਤਾਂ ਉਸ ਪਰਮੇਸ਼ਰ ਨੂੰ ਆਪ ਆਪਣੇ ਅੰਗ ਸੰਗ ਸਮਝਣਾ ਤੇ ਆਪ ਨੂੰ ਉੱਤਰ ਦੇਣ ਵਿੱਚ ਕੋਈ ਔਕੜ ਪੇਸ਼ ਨਹੀਂ ਆਵੇਗੀ। ਗੁਰੂ ਜੀ ਦਾ ਹੁਕਮ ਮੰਨ ਕੇ ਸ਼੍ਰੀ ਰਾਮਦਾਸ ਜੀ ਲਾਹੌਰ ਚਲੇ ਗਏ ਅਤੇ ਦੂਸਰੇ ਦਿਨ ਪਾਤਸ਼ਾਹ ਦੀ ਕਚਹਿਰੀ ਵਿੱਚ ਪਹੁੰਚ ਗਏ। ਪਾਤਸ਼ਾਹ ਨੇ ਸ਼ਿਕਾਇਤੀਆਂ ਨੂੰ ਜਦ ਸੱਦ ਕੇ ਕਿਹਾ, ਤੁਹਾਨੂੰ ਗੁਰੂ ਜੀ ਵਿਰੁੱਧ ਕੀ ਸ਼ਿਕਾਇਤ ਹੈ? ਤਾਂ ਉਹਨਾਂ ਨੇ ਆਪਣੀ ਸਾਰੀ ਗੱਲ ਊਚ ਨੀਚ ਦੀ, ਸਾਂਝੀ ਸੰਗਤ ਪੰਗਤ ਦਾ ਵਰਤਾਰਾ ਅਤੇ ਗਾਇਤਰੀ ਆਦਿ ਮੰਤਰ ਦਾ ਤਿਆਗ ਦੱਸ ਕੇ ਹਿੰਦੂ ਧਰਮ ਨੂੰ ਇੱਕ ਬੜਾ ਭਾਰਾ ਖਤਰਾ ਦੱਸਿਆ। ਜਦੋਂ ਸ਼੍ਰੀ ਰਾਮਦਾਸ ਜੀ ਨੇ ਉਹਨਾਂ ਦੇ ਹਰ ਪ੍ਰਸ਼ਨ ਦਾ ਉੱਤਰ ਦੇ ਕੇ ਪਾਤਸ਼ਾਹ ਦੀ ਤਸੱਲੀ ਕਰ ਦਿੱਤੀ, ਤਾਂ ਫਿਰ ਸ਼ਿਕਾਇਤੀਆਂ ਨੇ ਕਿਹਾ ਕਿ ਜੇ ਇਹ ਠੀਕ ਕਹਿੰਦੇ ਹਨ ਤਾਂ ਗਾਇਤਰੀ ਮੰਤਰ ਪੜ੍ਹ ਕੇ ਸਾਨੂੰ ਦੱਸਣ। ਜੇ ਇਹਨਾਂ ਨੂੰ ਗਾਇਤਰੀ ਮੰਤਰ ਵੀ ਯਾਦ ਨਹੀਂ ਹੈ ਤਾਂ ਫਿਰ ਇਹ ਆਪਣੇ ਖੱਤਰੀ ਧਰਮ ਵਿੱਚ ਪੱਕੇ ਕਿਸ ਤਰ੍ਹਾਂ ਹੋ ਸਕਦੇ ਹਨ?
ਤਦ ਸ੍ਰੀ ਗੁਰੂ ਰਾਮਦਾਸ ਜੀ ਨੇ ਗਾਇਤਰੀ ਦਾ ਪਾਠ ਅਤੇ ਉਸ ਦੇ ਅਰਥ ਕਰਕੇ ਬੜੀ ਸੁੰਦਰ ਧੁਨੀ ਅਤੇ ਮਿੱਠੀ ਰਸਨਾ ਨਾਲ ਸੁਣਾਏ, ਜਿਸ ਨੂੰ ਸੁਣ ਕੇ ਸ਼ਿਕਾਇਤੀਏ ਚੁੱਪ ਦੇ ਚੁੱਪ ਰਹਿ ਗਏ ਅਤੇ ਪਾਤਸ਼ਾਹ ਨੂੰ ਨਮਸਕਾਰਾਂ ਕਰਕੇ ਕਚਹਿਰੀ ਵਿੱਚੋਂ ਨਿਕਲ ਗਏ। ਉਪਰੰਤ ਅਕਬਰ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਿਰੋਪਾਉ ਦੇ ਕੇ ਬੜੇ ਆਦਰ ਸਤਿਕਾਰ ਦੇ ਨਾਲ ਵਿਦਾ ਕੀਤਾ ਤੇ ਕਿਹਾ ਕਿ ਮੈਂ ਇੱਥੋਂ ਵਾਪਸ ਦਿੱਲੀ ਨੂੰ ਜਾਂਦਾ ਹੋਇਆ ਗੋਇੰਦਵਾਲ ਠਹਿਰ ਕੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।